ਸ਼ੀਰਸ ਐਡੀਸੀ ਮਕਸਰ ਪਾਇਨਾ ਆਤਾ ਬੜੀ ਦੁਖਦ ਘਟਨਾ ਮਕਸਰ ਜ਼ਿਲ੍ਹੇ ਦੇ ਵਿੱਚ ਵਾਪਰੀ ਹੈ ਇੱਕ ਫੈਕਟਰੀ ਜਿੱਥੇ ਗੈਰ ਕਾਨੂੰਨੀ ਤੌਰ ਤੇ ਬਟਾਕੇ ਬਣਾਉਣ ਦਾ ਕੰਮ ਕੀਤਾ ਜਾ ਰਿਹਾ ਸੀ ਉਸ ਫੈਕਟਰੀ ਦੇ ਵਿੱਚ ਬਲਾਸਟ ਹੋਇਆ ਹੈ ਜਿਸ ਵਿੱਚ 5 ਵਰਕਰਸ ਦੀ ਡੈਥ ਹੋਈ ਹੈ ਬਾਕੀ ਸਾਈ ਵਰਕਰਸ ਜਿਹੜੇ ਹੈਗੇ ਨੇ ਉਹ ਚਖਮੀ ਹਾਲਤ ਵਿੱਚ ਗੇਮਸ ਬਟੇਡਾ ਲੈ ਕੇ ਆਏਗਾ ਇਹਨੇ ਮੇਰੇ ਨਾਲ ਐਸਟੀਐਮ ਮਲੋਟ ਸ਼੍ਰੀ ਚਸਪਾਲ ਸਿੰਘ ਬਰਾੜਵੀ ਇੱਥੇ ਆਏ ਹੋਏ ਨੇ ਅਤੇ ਨਾਲ ਹੀ ਟੀਐਸਪੀ ਮੁਖਸਰ ਸ਼੍ਰੀ ਆਮਨਦੀਪ ਜੀ ਵੀ ਮੇਰੇ ਨਾਲ ਇੱਥੇ ਮੌਜੂਦ ਨੇ ਇਸ ਘਟਨਾ ਦਾ ਬਹੁਤ ਖੇਦ ਹੈ ਜਿਨੀ ਨਿਖੇਦੀ ਇਸ ਕੰਮ ਦੀ ਕੀਤੀ ਜਾਏ ਉਨੀ ਹੀ ਘਟ ਹੈ ਹੁਣ ਸਭ ਤੋਂ ਇੰਪੋਰਟੈਂਟ ਗੱਲ ਇਹ ਹੈ ਕਿ ਜਿਹੜੇ ਜ਼ਖਮੀ ਨੇ ਉਰਨਾ ਤਾਂ ਬੜਾ ਚੰਗੀ ਤਰ੍ਹਾਂ ਨਾਲ ਖਿਆਲ ਰੱਖਿਆ ਜਾਏ ਉਹਨਾਂ ਨੂੰ ਸਹੀ ਟ੍ਰੀਟਮੈਂਟ ਦਵਾਇਆ ਜਾਏ ਇਸ ਦੇ ਰਿਗਾਰਡਿੰਗ ਬੜੇ ਸੀਨੀਅਰ ਡਾਕਟਰ ਡਾਕਟਰ ਅਜੀਬ ਗੁਪਤਾ ਜੀ ਏਮਸ ਦੇ ਜਿਹੜੇ ਐਸਟੇਟ ਇਨਚਾਰਜ ਨੇ ਉਹਨਾਂ ਨਾਲ ਗੱਲ ਕੀਤੀ ਗਈ ਉਹਨਾਂ ਨੇ ਦੱਸਿਆ ਕਿ ਸਾਰੇ ਜਿੰਨੇ ਵੀ 27 ਇੰਜਰਡ ਇੱਥੇ ਐਡਮਿਟ ਨੇ ਸਾਰੇ ਖਤਰੇ ਤੋਂ ਬਾਹਰ ਨੇ 21 ਉਹਨਾਂ ਦੇ ਵਿੱਚੋਂ ਅਜੇ ਇਹ ਨੇ ਜਿਨ੍ਹਾਂ ਨੂੰ ਬੜੀ ਮਾਈਨਰ ਇੰਜਰੀਜ਼ ਨੇ ਜਲਦੀ ਹੀ ਉਹਨਾਂ ਨੂੰ ਡਿਸਚਾਰਜ ਕੀਤਾ ਜਾਏਗਾ ਅੱਜ ਹੀ ਜਿਹੜੇ ਬਾਕੀ 7 ਨੇ ਉਹਨਾਂ ਨੂੰ 24 ਘੰਟੇ ਆਬਜ਼ਰਵੇਸ਼ਨ ਦੇ ਵਿੱਚ ਰੱਖਣਗੇ ਹੈਗੇ ਉਹ ਵੀ ਖਤਰੇ ਤੋਂ ਬਾਹਰ ਨੇ ਉਹਨਾਂ ਦੇ ਵਿੱਚੋਂ ਦੋ ਜਿਹੜੇ ਹੈਗੇ ਨੇ ਉਹਨਾਂ ਨੂੰ ਥੋੜੀ ਜੀ ਜ਼ਿਆਦਾ ਸੱਟ ਲੱਗੀ ਹੈ ਉਹਨਾਂ ਦਾ ਵੀ ਪੂਰਾ ਇਲਾਜ ਇੱਥੇ ਚੱਲ ਰਿਹਾ ਹੈ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੂੰ ਇਸ ਗੱਲ ਦੀ ਮੈਂ ਜਿਹੜਾ ਹੈ ਉਹਨਾਂ ਨਾਲ ਗੱਲ ਕੀਤੀ ਕਿ ਜੇਕਰ ਇਲਾਜ ਦੇ ਉੱਪਰ ਕਿਸੇ ਵੀ ਕਿਸਮ ਦਾ ਕੋਈ ਖਰਚਾ ਆਏਗਾ ਤਾਂ ਉਹ ਜ਼ਿਲ੍ਹਾ ਪ੍ਰਸ਼ਾਸਨ ਇੱਕ ਸਾਡੀ ਫਰਿਜਤੀ ਸਕੀਮ ਹੈ ਉਸ ਵਿੱਚੋਂ ਕਰ ਦਿੱਤਾ ਜਾਏਗਾ ਜਾਂ ਫਿਰ ਰੈਡ ਕ੍ਰੌਸ ਦੇ ਵਿੱਚੋਂ ਕੀਤਾ ਜਾਏਗਾ ਇਸ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਸ਼੍ਰੀ ਅਭੀਜੀਤ ਕਪਲੀ ਸਾਹਿਬ ਨੇ ਮੈਨੂੰ ਹਦਾਇਤਾਂ ਨਿਰਦੇਸ਼ ਜਾਰੀ ਕਰ ਦਿੱਤੇ ਨੇ ਮੈਂ ਤੇ ਇਸ ਟੀਮ ਸਾਹਿਬ ਤੇ ਡੀਐਸਪੀ ਸਾਹਿਬ ਨੂੰ ਨਿਰਦੇਸ਼ਾਂ ਦੀ ਚੰਗੀ ਤਰ੍ਹਾਂ ਪੂਰੀ ਤਰ੍ਹਾਂ ਪਾਲਣਾ ਕਰਨੀ ਯਕੀਨੀ ਬਣਾਵਾਂਗੇ ਜੈ ਹਿੰਦ